ਇਹ ਮੰਦਰ ਦੇ ਬਾਹਰ ਇੱਥੋਂ ਦੇ ਹੀ ਸੇਵਾ ਕਰਦੇ ਆ ਮੰਦਰ ਦੇ ਵਿੱਚ ਤੁਹਾਡੀ ਪ੍ਰਬੰਧਕ ਕਮੇਟੀ ਹੈ ਮੈਂ ਵੀ ਇੱਥੇ ਸੇਵਾਦਾਰ ਆ ਇੱਥੇ ਨਾ ਬਾਰਨਾ ਇੱਕ ਮੁੰਡਾ ਹਾਰਤਿਕ ਹੈ ਤੇ ਨਾਲ ਉਹਦਾ ਭਰਾ 사જન ਉਹ ਮਥਰਾਦਾਸ ਇਹਨਾਂ ਦਾ ਮੰਦਰ ਕਮੇਟੀ ਨਾਲ ਕੇਸ ਚੱਲਦਾ ਪਿਆ ਕਿਰਾਏ ਦਾ ਇਹ ਕੀ ਕਰਦੇ ਨੇ ਕਿ ਸ਼ਾਮ ਨੂੰ ਹੁਣ ਅੱਜ ਤੇ ਜੜੀ ਨਹੀਂ ਲੱਗੀ ਜੀ ਤੁਹਾਨੂੰ ਲਾਈਵ ਵਿਖਾ ਦਿੰਦੇ ਇਹ ਸ਼ਾਮ ਨੂੰ ਇਹਨਾਂ ਨੇ 7:00 6:30 7:00 ਵਜੇ ਤੋਂ ਇਹਨਾਂ ਦਾ ਸ਼ਰਾਬ ਦਾ ਪ੍ਰੋਗਰਾਮ ਸ਼ੁਰੂ ਹੁੰਦਾ ਜਿਹੜਾ ਕਿ ਰਾਤ 11:30 ਪਰਫ ਤੱਕ ਚੱਲਦਾ ਚਾਰ ਜਾਣੇ ਆਉਂਦੇ ਨੇ ਚਾਰ ਜਾਣੇ ਜਾਂਦੇ ਨੇ ਡਿਸਪੋਜ਼ੀਬਲ ਗਲਾਸ ਜਿਹੜੇ ਦੂਜੇ ਰੱਖੇ ਹੁੰਦੇ ਨੇ ਕਦੀ ਉੱਥੇ ਕਦੀ ਐ ਮੰਦਰ ਦੇ ਬਾਹਰ ਹੀ ਪੈਗ ਲਾਣਾ ਇਹਨਾਂ ਨੇ ਸ਼ੁਰੂ ਆਈ 8:30 ਵਜੇ ਮੰਦਰ ਵਧਾ ਦਿੰਨੇ ਆ 8:30 ਵਜੇ ਤੋਂ ਲੈ ਕੇ ਫਿਰ ਇਹਨਾਂ ਦੀਆਂ ਵਗ ਅੱਜ ਤੱਕ ਹੋਈ ਜਾਂਦੀਆਂ ਨੇ ਕਿ ਜਿਵੇਂ ਹੱਥ ਹੀ ਹੁੰਦਾ ਆਈ 5-7 ਵਾਰੀ ਇਹਨਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਤੁਸੀਂ ਆਪਣਾ ਕਾਰੋਬਾਰ ਕਰੋ ਪਰ ਜਿਹੜਾ ਸ਼ਰਾਬ ਦਾ ਕੰਮ ਹੈ ਮੰਦਰ ਦੇ ਬਾਹਰ ਨਾ ਪਿਆਓ ਪਰ ਇਹ ਅੱਗੋਂ ਪਰਮਾਸ਼ੀ ਕਰਦੇ ਨੇ ਇਹ ਕਾਰੋਬਾਰ ਕਾਦਾ ਕਰਦੇ ਆ ਇਹ ਕਾਰੋਬਾਰ ਹੀ ਕੋਈ ਚਾਂਪਾਂ ਦੀ ਰੇੜੀ ਹੈ ਕੋਈ ਜੂਸ ਦਾ ਕਾਰੋਬਾਰ ਸਿਰ ਨਾ ਦਾ ਇਹ ਮੇਨ ਕੰਮ ਇਹਨਾਂ ਦਾ ਸ਼ਰਾਬ ਪਿਆਣਾ ਹੀ ਹੈ ਸਾਡੇ ਕੋਲ ਕੋਈ ਵੀਡੀਓ ਹੈ ਕਿ ਜਿਸ ਦੇ ਵਿੱਚ ਲੱਖੋ ਜੀ ਵੀਡੀਓ ਅੱਜ ਤੇ ਸਾਡੇ ਕੋਲ ਮੌਜੂਦ ਨਹੀਂ ਹੈ ਪਰ ਹਾਂ ਜਦੋਂ ਹੁਣ ਅਗਲੀ ਵਾਰ ਹੀ ਹੋਏਗੀ ਤੇ ਕਿਉਂਕਿ ਸਾਨੂੰ ਨਹੀਂ ਪਤਾ ਅੱਜ ਵੀ ਸਵੇਰੇ ਮੈਂ ਆਪਣੇ ਘਰ ਸੁੱਤਾ ਪਿਆ ਸੀ ਕਿ ਮੈਨੂੰ ਇਥੋਂ ਕਿਸੇ ਦਾ ਵੀਰ ਦਾ ਫੋਨ ਗਿਆ ਕਰਨੈਲ ਸਿੰਘ ਦਾ ਜੋ ਬੰਦੇ ਇਕੱਠੇ ਕਰਕੇ ਦੇ ਲਲਕਾਰੇ ਮਾਰਦੇ ਪਏ ਨੇ ਤੇ ਗਾਲ ਮੰਦਾ ਕਰਦੇ ਪਏ ਨੇ ਚਲੋ ਅਸੀਂ ਮੰਦਰ ਕਮੇਟੀ ਦੇ ਮੈਂਬਰ ਹੌਲੀ ਹੌਲੀ ਇੱਕ ਕਰੋ ਇਕੱਠੇ ਹੋਏ ਆ ਤੇ ਇਨਾਂ ਚਿਰ ਨੂੰ ਇਥੋਂ ਦੇ ਮਹੱਲੇ ਦੇ ਮੁੰਡਿਆਂ ਦਾ ਤੇ ਇਹਨਾਂ ਦਾ ਆਪਸੀ ਟਕਰਾਅ ਹੋ ਚੁੱਕਿਆ ਹੋਇਆ ਸੀਗਾ ਉਹਦੀਆਂ ਵੀਡੀਓ ਵੀ ਸਾਡੇ ਕੋਲ ਮੌਜੂਦ ਨੇ ਜਦੋਂ ਇਹ ਇਕੱਠੇ ਹੋਏ ਨੇ 10-12 ਜਾਣੇ ਜਦੋਂ 10-12 ਬੰਦੇ ਇਹਨੂੰ ਕਰਨੈਲ ਸਿੰਘ ਦੇ ਮਾਰਨ ਨੂੰ ਭੱਜੇ ਨੇ ਕਿਰਪਾਣਾ ਲੈ ਕੇ ਉਹ 77 ਲੈ ਕੇ ਆਏ ਨੇ ਕਿਰਪਾਣਾ ਲੈ ਕੇ ਆਏ ਨੇ ਸਾਡੇ ਕੋਲ ਸਾਰੀਆਂ ਵੀਡੀਓ ਮੌਜੂਦ ਆ ਉਹ ਮੈਂ ਵੀਡੀਓ ਤੁਹਾਨੂੰ ਵੀ ਦਿਆਂਗਾ ਜਦੋਂ ਮੈਂ ਅਸੀਂ ਆਏ ਆ ਮੇਰੇ ਆਉਣ ਤੋਂ ਪਹਿਲੇ ਤਕਰਾਰ ਹੋ ਚੁੱਕੀ ਹੋਈ ਸੀਗੀ ਇਹ ਇੱਥੋਂ ਦੇ ਮਹੱਲੇ ਦੇ ਮੁੰਡਿਆਂ ਦੇ ਵਿੱਚ ਤੇ ਇਹਨਾਂ ਦੇ ਵਿੱਚ ਆਪਸ ਵਿੱਚ ਤਕਰਾਰ ਹੋ ਚੁੱਕੀ ਹੋਈ ਸੀਗੀ ਅਸੀਂ ਮੰਗ ਕਰਦੇ ਹਾਂ ਜਿੱਥੇ ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਇਹ ਨਜਾਇਜ਼ ਜਿਹੜਾ ਸ਼ਰਾਬ ਪੀਂਦੇ ਨੇ ਇੱਥੇ ਬੰਦ ਕੀਤੀ ਜਾਵੇ ਆਹ ਕਾਰੋਬਾਰ ਕਰਨਾ ਆਪਣੀ ਨੀ ਜਿਹੜਾ ਕੇਸ ਚੱਲਦਾ ਜੋਦ ਅਦਾਲਤ ਦਾ ਫੈਸਲਾ ਆਏਗਾ ਸਾਨੂੰ ਉਹ ਮਜਬੂਰ ਹੈ। ਯਾਰ ਮਾਨਾ ਜੀ ਇਹ ਦੁਕਾਨ ਜਿਹੜੀ ਇਹਨੂੰ 11 ਸਾਲ ਹੋ ਗਿਆ ਦਾ ਕਿਹੜਾ ਮੰਦਰ ਹੈ ਕਿਹੜੀ ਜਗ੍ਹਾ ਦੀ ਮਾਤਾ ਵੈਸ਼ਨੂ ਦੇ ਵੀ ਮੰਦਰ ਹੈ ਜੀ ਕਿਹੜੀ ਜਗ੍ਹਾ ਦੀ ਮੰਦਰ ਮਾਤਾ ਵੈਸ਼ਨੂ ਦੇ ਵੀ ਮੰਦਰ ਟਪਈ ਰੋਡ ਕਲੀ ਨੰਬਰ 15 ਹਾਂਜੀ ਕੀ ਗੱਲਬਾਤ ਕੀ ਹੋਈ ਹੈ ਗੱਲਬਾਤ ਇਹ ਹੈ ਵੀ ਇਹ ਨਾਲ ਕਿਰਾਏ ਦਾ ਝਗੜਾ ਚੱਲਣ ਗਿਆ ਸਾਡਾ ਕੇਸ ਅਦਾਲਤ ਵਿੱਚ ਲੱਗਾ ਕਿਦਾਂ ਨਾਲ ਹੋ ਰਿਹਾ ਇਹ ਮਸਲਾ 10 ਸਾਲ ਦਾ ਅੱਛਾ ਜੀ ਤੇ 11 ਸਾਲ ਹੋ ਗਿਆ ਕੇਸ ਲੱਗੇ ਇਹਨੂੰ ਕੇਸ ਜਿਹੜਾ ਨਾ ਉਹਦਾ ਫੈਸਲਾ ਹੋਣ ਵਾਲਾ ਹੀ ਹੈ ਇਹ ਚਾਹੁੰਦੇ ਨੇ ਵੀ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਕਬੇੜ ਪਾ ਕੇ ਤੇ ਇਸ ਮਸਲੇ ਨੂੰ ਇਸ ਪਾਸੇ ਕਨਵਰਟ ਕਰੀਏ ਝਗੜਾ ਕਰਕੇ ਝਗੜਾ ਸਾਡੇਆਂ ਬੰਦਿਆਂ ਨੇ ਕਿਸੇ ਨੂੰ ਨੂੰ ਸੱਟ ਨਹੀਂ ਲਾਈ ਉਹਨਾਂ ਨੇ ਨਿਹੰਗ ਲਿਆ ਕੇ ਕੱਲ੍ਹ ਦਾ ਉਹਨਾਂ ਨੇ ਰੋਲਾ ਪਾ ਰੋਪਾ ਪਾਇਆ ਜਿਸ ਦਾ ਸਬੂਤ ਸਾਰੀ ਗਲੀ ਆ ਇਹ ਗਲੀ ਗਲੋਂ ਤੁਸੀਂ ਪੁੱਛ ਸਕਦੇ ਹੋ ਤੇ ਅਸੀਂ ਇਹਨਾਂ ਦਾ ਕੋਈ ਇਤਰਾਜ਼ ਨਹੀਂ ਕੀਤਾ ਨਾ ਇਹਨਾਂ ਨੂੰ ਕੋਈ ਕਿਹਾ ਹੀ ਏ ਕੱਲ੍ਹ ਸ਼ਾਮ ਦੇ ਇਹਨਾਂ ਨੇ ਦੰਗਾ ਪ੍ਰਸਾਦ ਕਰਨਾ ਸ਼ੁਰੂ ਕੀਤਾ ਸੀ ਆ ਅੱਜ ਸਵੇਰੇ ਵੀ ਇਹੋ ਹੀ ਮਸਲਾ ਸੀ ਜਿਸ ਕਰਕੇ ਅਸੀਂ ਇਹਨਾਂ ਨਾਲ ਕਿਰਾਏ ਤੋਂ ਇਲਾਵਾ ਸਾਡਾ ਹੋਰ ਕੋਈ ਇਹਨਾਂ ਨਾਲ ਕੋਈ ਝਗੜਾ ਨਹੀਂ ਹੈ ਉਹਨਾਂ ਦਾ ਕਹਣਾ ਕਿ ਸਾਡੇ ਨਾਲ ਰਾਤੀ ਕੁੱਟਮਾਰ ਕੀਤੀ ਕੀ ਉਹ ਤਾਂ ਹਸਪਤਲ ਦਾ ਹਾਲ ਪੇ ਨੂੰ ਹੋਰ ਤੇ ਸਵੇਰ ਦੀ ਗੱਲ ਹੈ ਜੀ ਸਵੇਰੇ ਜਦੋਂ ਕੱਲ ਉਹਨਾਂ ਨੇ ਇੱਥੇ ਚਾਰ ਪੰਜ ਮਿਹੰਗ ਰਿਆ ਕੇ ਤੇ ਦੰਗਾ ਪਸਾਦ ਕੀਤਾ ਗਾਲੀ ਕਲੋਚ ਕੀਤਾ ਪਰ ਕਿਸੇ ਨੇ ਉਹਨੂੰ ਜਵਾਬ ਨਹੀਂ ਦਿੱਤਾ ਫੇਰ ਸਵੇਰੇ ਕਿੰਜੇ ਕਿੰਜੇ ਸਵੇਰੇ ਫੇਰ ਉਹ ਹੀ ਟੋਲਾ ਲੈ ਕੇ ਆਏ ਤੇ ਗਾਲੀ ਗਲੋਚ ਕਰਨ ਲੱਗ ਪਏ ਇੱਥੇ ਜਿੰਨਾ ਜੂਸੀ ਇਹਦੇ ਸਾਨੂੰ ਨਹੀਂ ਪਤਾ ਵੀ ਸੱਟ ਨੂੰ ਕਿੰਨੇ ਲੱਗਦੀ ਆ ਅ ਕਹਿਆ ਜਾ ਰਿਹਾ ਕਿ ਜਿਹੜਾ ਉਹ ਲੋਕ ਕੰਮ ਕਿਤੇ ਚੱਲੇ ਨਾਲ ਸ਼ਰਾਬ ਦੀ ਪ੍ਰੋਸੀਜਨ ਨਹੀਂ ਕਰਦੇ ਮੰਦਰ ਨਾਲ ਆ ਸੁਦਾਜੀ ਇਹ ਦੁਕਾਨ ਤੋਂ ਪਰਲੇ ਪਾਸੇ ਉਹ ਅੱਡਾ ਲਾਉਂਦੇ ਨੇ ਜਿਹਦਾ 12 ਵਜੇ ਤੱਕ ਇਸਤੇਮਾਲ ਕਰਦੇ ਨੇ ਤੇ ਔਰ ਸ਼ਰਾਬ ਤੇ ਨਾਲ ਜੂਸ-ਜਾਸ ਦਾ ਕੰਮ ਕਰਦੇ ਨੇ ਜੂਸ ਦੇ ਬਣਾ ਨੇ ਸ਼ਰਾਬ ਪੀਂਦੇ ਨੇ ਆ ਲਾਗੁਲਾ ਵੀ ਕਰਦੇ ਨੇ ਰੋਜ਼ ਇਹਦੇ ਪੁਲਿਸ ਨੂੰ ਵੀ ਪਤਾ ਆ ਇੱਥੇ ਦੋ ਦੂਜੇ ਤੀਜੇ ਦਿਨ ਇਹਨਾਂ ਦੀ ਵਜ੍ਹਾ ਕਰਕੇ ਹੀ ਝਗੜਾ ਹੁੰਦਾ ਪਰ ਕੋਈ ਪ੍ਰੂਫ ਹੈ ਜਿਹੜਾ ਤੁਸੀਂ ਕਹਿ ਰਹੇ ਸ਼ਰਾਬ ਦਾ ਇਲਜ਼ਾਮ ਸ਼ਰਾਬ ਦਾ ਇਹਦੇ ਪ੍ਰੂਫ ਹੁਣ ਇਸ ਵੇਲੇ ਤੇ ਅਸੀਂ ਨਹੀਂ ਕੋਈ ਦੇ ਸਕਦੇ ਲੇਕਿਨ ਜਿਹੜਾ ਅੱਖੀਂ ਵੇਖਿਆ ਜਾਂ ਲੋਕ ਵੇਖਦੇ ਨੇ ਬੁੜੀਆਂ ਦੱਸਦੀਆਂ ਨੇ ਕਿ ਉੱਥੇ ਸ਼ਰਾਬ ਪੀਂਦੇ ਨੇ ਪੰਦਰਾਂ ਕਮੇਟੀ ਵਾਲੇ ਰੋਕੋ ਅੱਧੀ ਰਾਤੀ ਇਹਨਾਂ ਨੂੰ ਕਿਹੜਾ ਬੰਦਾ ਰੋਕਣ ਨੂੰ ਆ ਅਸੀਂ ਆਪਣੀ ਇੱਜ਼ਤ ਕਰਕੇ ਅਸੀਂ ਉਸ ਵੇਲੇ ਅਵਾਈਡ ਕਰ ਜਾਂਦੇ ਆ ਵੀ ਛੱਡੋ ਛੱਡੋ ਬੜਾ ਅੱਜ ਅੱਜ ਹਟ ਜਾਵਾਂਗੇ ਕੱਲ ਹਟ ਜਾਵਾਂਗੇ ਜਿਹੜਾ ਝਗੜਾ ਹੋਇਆ ਇਹਦੀ ਕੋਈ ਦਰਖਾਸਤ ਦਿੱਤੀ ਹੈ ਦਿੱਤੀ ਹੈ ਜੀ ਕੀ ਕ ਦਰਖਾਸਤ ਇਹੋ ਹੀ ਦਿੱਤੀ ਹੈ ਵੀ ਸਾਡਾ ਇਹਨਾਂ ਦਾ ਕੋਈ ਕਿਰਾਏ ਤੋਂ علاوہ ਹੋਰ ਸੋ ਸਾਡਾ ਕੋਈ ਇਹਨਾਂ ਨਾਲ ਕੋਈ ਝਗੜਾ ਨਹੀਂ ਹੈ 11 ਸਾਲ ਹੋ ਗਿਆ ਕਿਰਾਇਆ ਨਹੀਂ ਦੇ ਰਹੇ ਜਿਹੜਾ ਕਿ ਕੇਸ ਚ ਲੰਡਿਆ ਕੀ ਮੰਗ ਰਹੇ ਆਂਗੇ ਸਾਨੂੰ ਇਹ ਦੁਕਾਨ ਖਾਲੀ ਕੀਤੀ ਜਾਵੇ ਇਹ ਮੰਦਰ ਦੀ ਜਿਹੜੀ ਆ ਉਹ ਪਿੱਛੇ ਮੰਦਰ ਆ ਉਹ ਵੀ ਇਹ ਵੀ ਗੇਟ ਆ ਇਹ ਵੀ ਗੇਟ ਆ ਅਸੀਂ ਚਾਹੁੰਦੇ ਆਂ ਵੀ ਇਹ ਜਨਤਾ ਦੀ ਮੰਗ ਆ ਕਿ ਇੱਥੇ ਹਨੂਮਾਨ ਦਾ ਮੰਦਰ ਬਣਾਇਆ ਜਾਵੇ ਤੇ ਇਸ ਕாக ਅਸੀਂ ਆਜ਼ਾਦਪੁਰ ਵਿੱਚ ਵੀ ਇਹੋ ਹੀ ਰਿਕੁਐਸਟ ਕੀਤੀ ਹੈ ਵੀ ਮੰਦਰ ਨੂੰ ਖਾਲੀ ਦੁਕਾਨ ਨੂੰ ਖਾਲੀ ਕੀਤਾ ਜਾਵੇ ਕਿ ਨਾਮਾ ਬਾਬਾ ਜੀ ਮੇਰਾ ਨਾਮ ਜੀ ਮੁਕੇਸ਼ ਭਗਤ ਸਿੰਘ ਖਾਲਸਾ ਮੁਕੇਸ਼ ਸਿੰਘ ਕਹਿੰਦੇ ਉਧਾ ਪਾਣ ਜੀ ਕੀ ਗੱਲ ਹੋਈ ਹੈ ਜਿਹੜਾ ਝਗੜਾ ਗੱਲ ਹੈ ਅਦਾ ਜੀ ਪਿਆਰਿਓ ਮੇਰਾ ਭਰਾ ਡੈਮਗਾ ਸਾਡੀ ਦੁਕਾਨ ਹੈ ਚਾਂਪਾ ਦੀ ਕੁਝ ਸਮਾਂ ਪਹਿਲੇ ਮੈਂ ਦੁਕਾਨ ਕਰਦਾ ਹਾਂ ਹੁਣ ਮੈਂ ਆਪਣਾ ਬੈਟਰੀ ਆਟੋ ਪਾਇਆ ਵਾ ਮੈਂ ਬੈਟਰੀ ਆਟੋ ਚਲਾਣਾ ਠੀਕ ਹੈ ਜਿਹੜੀ ਸਾਰੀ ਦੁਕਾਨ ਆ ਉਹ ਸਾਡੀ ਕੋ 1982 ਦੀ ਦੁਕਾਨ ਆ ਕਾਨੂੰਨੀ ਤੌਰ ਤੇ ਸਾਡਾ ਕਬਜ਼ਾ ਵੀ ਹੈਗਾ ਸਾਡੇ ਦੇ ਮਲਕੀਅਤ ਨਾਮਾਂ ਵੀ ਸਾਡੇ ਨਾਂ ਹੈ ਉਹਦੇ ਵਿੱਚ ਬਕਾਇਦਾ ਸੀ 500 ਰੁਪਏ ਦੇ ਕੇ ਆਪਣਾ ਤਕਾਰ ਬਣਾਈ ਹੈ ਉਹਦੇ ਮਾਲਕ ਅਹੀ ਸਾਡਾ ਕੋਰਟ ਕੇਸ ਚੱਲਦਾ ਪਿਆ ਜੋ ਕਿ ਹਲੇ ਫੈਸਲੇ ਦੇ ਅਧੀਨ ਆ ਇੱਕ ਫੈਸਲਾ ਹੀ ਜਿੱਤ ਚੁਕੇ ਆ ਉਸ ਤੋਂ ਬਾਅਦ ਹਲੇ ਦੁਬਾਰਾ ਅਗਲੀ ਕੋਰਟ ਦੇ ਵਿੱਚ ਕੇਸ ਚੱਲਦਾ ਪਿਆ ਜਿਹੜਾ ਸੁਖਦੇਵ ਰਾਜ ਦਾ ਬੰਦਾ ਏ ਅੰਨੇ ਥੋੜੇ ਬੰਦੇ ਵਿੱਚ ਡਿਫਾਲਟਰ ਪਾਏ ਹੋਏ ਨੇ ਗੁੰਡਾਵਾਦ ਬੰਦੇ ਪਾਏ ਹੋਏ ਨੇ ਜਿਹੜੇ ਕਿ ਲੋਕਾਂ 'ਤੇ ਅਤਿਆਚਾਰ ਕਰਦੇ ਨੇ ਠੀਕ ਹੈ ਅੰਨਾਂ ਨੇ ਦੋ ਤਿੰਨਾਂ ਦੀ ਪਹਿਲੇ ਵੀ ਇੱਕ ਰੁੱਖ ਦਾ ਸਹਾਰਾ ਲੈ ਕੇ ਮੇਰੇ ਭਰਾ ਨੂੰ ਦੁਕਾਨ ਦੇ ਉੱਤੇ ਕੱਲਿਆਂ ਹਮਲਾ ਕੀਤਾ ਪਰ ਉਸ ਟਾਈਮ ਮੈਂ ਥੋੜਾ ਜਿ ਉਹ ਗੱਲ ਨਹੀਂ ਵਧਾਈ ਕਿ ਚਲੋ ਕੋਈ ਗੱਲ ਨਹੀਂ ਸਿਆਣੇ ਪਿਆਣੇ ਬੰਦੇ ਕੋਈ ਗੱਲ ਨਹੀਂ ਠੀਕ ਆ ਚੋ ਰੁਖ ਰਮ ਰੁਖ ਦਾ ਮਸਲਾ ਪਰ ਹੁਣ ਅਸਲੀ ਹਾਦਸਾ ਉਰੋਂ ਵੱਧ ਗਈ ਜਦੋਂ ਬੰਦ ਦੁਕਾਨ ਦੇ ਉੱਤੇ ਸਾਡੀ ਸਿੱਖੀ ਨੂੰ ਉਹਨਾਂ ਨੇ ਲਲਕਾਰਿਆ ਮੇਰੇ ਬਾਣੇ ਨੂੰ ਲਲਕਾਰਿਆ ਕਹਿੰਦੇ ਕਿ ਦੁਕਾਨ ਖੋਲ ਕੇ ਦੱਸੇ ਕਿਹੜਾ ਦੱਸਦਾ 30 ਹਜ਼ਾਰਾ ਸਾਡੇ 11 ਹਜ਼ਾਰਾਂ ਦੀ ਗੱਲ ਹੈ ਮੈਨੂੰ ਮੇਰੇ ਗਵਾਂਢੀ ਦਾ ਫੋਨ ਆਇਆ ਠੀਕ ਹੈ ਗੁਰਨਾਮ ਸਿੰਘ ਦਾ ਫੋਨ ਆਇਆ ਕਿ ਤੇਰੀ ਦੁਕਾਨ ਦੇ ਉੱਤੇ ਇੱਟਾਂ ਮਾਰਦੇ ਪਏ ਆ ਤੇ ਮੈਂ ਉਸ ਟਾਈਮ ਸ਼ਹਿਰੋਂ ਬਾਹਰ ਸੀ ਠੀਕ ਆ ਸ਼ਹਿਰੋਂ ਬਾਹਰ ਸੀ ਮੈਂ ਆ ਨਹੀਂ ਸਕਿਆ ਸਵੇਰੇ ਜਾ ਕੇ ਮੈਂ ਜ ਅਸੀਂ ਸਾਫਾਈ ਕੀਤੀ ਉਸ ਟਾਈਮ ਉਥੇ ਮੌਕੇ ਦੇ ਮਹੱਲੇ ਦੇ ਗਵਾਹ ਐ ਇਸ ਗੱਲ ਦੇ ਠੀਕ ਹੈ ਦੁਕਾਨ ਦੀ ਸਫਾਈ ਕੀਤੀ ਉਸ ਤੋਂ ਬਾਅਦ ਆਪਣੇ ਭਰਾ ਸਦਾ ਤੋਂ ਮੈਂ ਕਿਹਾ ਦੁਕਾਨਦਾਰੀ ਕਰ ਕੋਈ ਗੱਲ ਨਹੀਂ ਜੋ ਹੋ ਗਿਆ ਠੀਕ ਹੈ ਅੰਨਾਂ ਨੇ ਸਾਡੀ ਗੈਰ ਮੌਜੂਦਗੀ ਦੇ ਵਿੱਚ ਇੱਟਾਂ ਕੱਢੀਆਂ ਇੱਟਾਂ ਮਾਰੀਆਂ ਗੈਰ ਮੌਜੂਦਗੀ ਗਾਲਾਂ ਗੋਲਾਂ ਕੱਢੀਆਂ ਜੋ ਵੀ ਕੀਤਾ ਨਾ ਠੀਕ ਹੈ ਮੈਂ ਕਿਹਾ ਹੁਣ ਸਾਡੀ ਦੁਕਾਨਦਾਰੀ ਹੈ ਅਸੀਂ ਦੁਕਾਨ ਖੋਲੀ ਦੁਕਾਨ ਲਾ ਕੇ ਨੂੰ ਮੈਂ ਚਲਾ ਗਿਆ ਇਹ ਸਿੰਘ ਵੀ ਮੇਰੇ ਨਾਲ ਹੀ ਅਸੀਂ ਚਲੇ ਗਏ ਆ ਉਸ ਤੋਂ ਬਾਅਦ ਸੰਨੀ ਢਿੱਲੋ ਠੀਕ ਆ ਕਰਨੈ ਸਿੰਘ ਕੈਲੀ ਸੰਨੀ ਢਿੱਲੋ ਦੇ ਜਿੰਨੇ ਵੀ ਭਰਾ ਨੇ ਸਾਰੇ ਠੀਕ ਆ ਹੋਰ ਪੰਜ ਸੱਤ ਮੁੰਡੇ ਸੀ ਨੇ ਮੇਰੇ ਭਰਾ ਦੇ ਉੱਕਲਿਆਂ ਫੜ ਕੇ ਉੱਥੇ ਜੋਸ਼ ਛਤਰਬੇੜ ਕੀਤੀ ਸੱਟਾਂ ਮਾਰੀਆਂ ਬਾਹੂਆ ਸੱਟਾਂ ਮਾਰੀਆਂ ਜੋ ਕਿ ਚਾਲੇਵਾ ਹਮਲਾ ਕੀਤਾ ਇੱਕ ਤਰ੍ਹਾਂ ਜਾਨੋ ਮਾਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਮੇਰੇ ਭਰਾ ਨੂੰ ਮੇਰੇ ਗਵਾਨੀ ਉਸੇ ਟਾਈਮ ਮੈਨੂੰ ਫੋਨ ਕੀਤਾ ਤੇ ਮੈਂ ਉਸੇ ਟਾਈਮ ਭੱਜਾ ਗਿਆ ਕਿਉਂਕਿ ਉਸ ਟਾਈਮ ਥੋੜੀ ਦੂਰੀ ਤੇ ਸੀ ਕੁਲਚਾ ਖਾ ਰਿਆ ਸੀ ਰੋਟੀ ਖਾ ਰਿਹਾ ਦੂਰੀ ਤੇ ਉਸੇ ਟਾਈਮ ਉਸੇ ਗਿਆ ਉੱਥੇ ਗਿਆ ਇਹ ਸਿੰਘ ਸਾਹਿਬ ਮੇਰੇ ਮੋਕੇ ਦੇ ਗਵਾਹ ਨੇ ਇਹ ਸਾਡੇ ਨਾਲ ਖੜੇ ਮੈਂ ਆਪਣੇ ਭਰਾ ਨੂੰ ਬਚਾਉਣ ਦੇ ਲਈ ਗਾਹ ਹੋਇਆ ਜਿਹੜਾ ਸੰਨੀ ਢਿੱਲੋ ਹੈ ਭਰੀ ਪੰਚਾਇਤ ਦੇ ਵਿੱਚ ਨੇ ਮੇਰੀ ਦਾੜੀ ਪੁੱਟੀ ਮੇਰੇ ਕੇਸਾਂ ਦੀ ਬੇਦਬੀ ਕੀਤੀ ਮੇਰਾ ਸ਼ਸਤਰ ਖੋ ਕੇ ਲੈ ਗਏ ਪਿੱਛੋਂ ਦੇਖੋ ਇਹਨਾਂ ਨੇ ਦਾਤਰ ਦਾ ਵਾਰ ਕੀਤਾ ਮੈਂ ਇਹਦੇ ਖਿਲਾਫ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕਰਨਾ ਚਾਹੁੰਦਾ ਹੋਰ ਦੂਜੀ ਗੱਲ ਕਿ ਅਕਾਲ ਤਖਤ ਸਾਹਿਬ ਜਥੇਦਾਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਤੁਹਾਡੇ ਸਿੰਘ ਦੇ ਨਾਲ ਅੱਡੀ ਬੇਦਬੀ ਹੋ ਰਹੀ ਹੈ ਮੈਂ ਹੱਥ ਛੋੜ ਕੇ ਬੇਨਤੀ ਕਰਦਾ ਮੇਰੀ ਵੱਧ ਤੋਂ ਵੱਧ ਮਦਦ ਕਰੋ ਸਾਡੀ ਰੋਜੀ ਰੋਟੀ ਦਾ ਮਸਲਾ ਹੈ ਕੀ ਕਿ ਸਾਡਾ ਕੇਸ ਚੱਲਦਾ ਪਿਆ ਕਾਨੂੰਨੀ ਇੱਕ ਤੇ ਇਹ ਕਾਨੂੰਨ ਦੇ ਵਿੱਚ ਜਾ ਰਹੇ ਨੇ ਉਲਟ ਕੇਸ ਵੀ ਇਹਨਾਂ ਨੇ ਆਪ ਵੀ ਕੀਤਾ ਅਹੀਂ ਨਹੀਂ ਕੀਤਾ ਠੀਕ ਹੈ ਕੇਸ ਵੀ ਕੀਤਾ ਸੀ ਜੇ ਆ ਕਾਨੂੰਨ ਦੇ ਦਾਰੇ 'ਚ ਹੈਗੇ ਨੇ ਅਹੀਂ ਵੀ ਕਾਨੂੰਨ ਦੇ ਦਾਰੇ 'ਚ ਵਿੱਚ ਅਸੀਂ ਕਾਨੂੰਨ ਦੀ ਰਿਸਪੈਕਟ ਕਰਦੇ ਆ ਠੀਕ ਹੈ ਅਸੀਂ ਹਿੰਦੁਸਤਾਨ ਦੇ ਵਾਸੀ ਆ ਠੀਕ ਹੈ ਕਲਗੀਧਰ ਪਾਸ਼ਾ ਨੇ ਆਪਣੇ ਸਬੰਸ ਲੁਟਾ ਦਿੱਤਾ ਠੀਕ ਹੈ ਸਾਡੇ ਨਾਲ ਇਹੋ ਜਿਹਾ ਅਤਿਆਚਾਰ ਹੋ ਰਿਹਾ ਸ਼ਰਾਬ ਦਾ ਧੰਦਾ ਕਰਦੇ ਨੇ ਦੋਨ ਨੰਬਰ ਦਾ ਕੰਮ ਕਰਦੇ ਗਰੀਬਾਂ ਦੇ ਨਾਲ ੱ ਧੱਕਾ ਕਰਦੇ ਨੇ ਇਹ ਸਾਰੇ ਜਾਣੇ ਅੱਜ ਦਾ ਨਹੀਂ ਕਰ ਰਹੇ ਬੜੇ ਸ਼ੇਰ ਦਾ ਕਾਰੇ ਪਰ ਕੋਈ ਅੰਨਾ ਦੇ ਨਾਲ ਹਲੇ ਸ਼ਰਿਆਮ ਕੋਈ ਗੱਲ ਨਹੀਂ ਕਰ ਰਿਹਾ ਉਹ ਕਿਉਂ ਨਹੀਂ ਕਰ ਰਹੇ ਲੋਕੀ ਲੋਕੀ ਇਹਨਾਂ ਕੋਈ ਡਰਦੇ ਨੇ ਲੋਕਾਂ ਨੂੰ ਉਹਨਾਂ ਨੇ ਡਰਾਇਆ ਕਬਜ਼ੇ ਕਿਤੇ ਨਜਾਇਜ਼ ਲੋਕਾਂ ਨਾਲ ਤੁਹਾਡੇ ਭਰਾ ਦੇ ਹਾਲਾਤ ਕੀ ਆ ਭਰਾ ਦੇ ਹਾਲਾਤ ਸੀਰੀਅਸ ਜੀ ਜੀ ਤੁਸੀਂ ਜਾ ਕੇ ਵੇਖ ਸਕਦੇ ਜੀ ਮੈਂ ਇਹੀ ਚਾਹਨਾ ਕਿ ਸੱਚੇ ਪਾਤਸ਼ਾਹ ਜੇ ਮੇਰੇ ਭਰਾ ਨੂੰ ਕੋਈ ਨਾ ਹੋਵੇ ਜੇ ਹੋ ਗਿਆ ਤੇ ਸਾਨੂੰ ਕਾਨੂੰਨ ਆਪਣੇ ਹੱਥ ਚ ਲੈਣਾ ਪਏਗਾ ਹਾਂਜੀ ਘੇਰ ਕੀਮਾ ਤੁਸੀਂ ਦਰਖਾਸਤ ਦਿੱਤੀ ਉੱਥੋਂ ਡਾਟ ਲੈ ਕੇ ਅਸੀਂ ਸਿਵਲ ਹਸਪੀਟਲ ਆਏ ਹਾਂ ਹਾਂਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਜਿਹੜਾ ਸਵੇਰੇ ਡੈਮਗੰਜੇ ਇਲਾਕੇ ਚ ਝਗੜਾ ਹੋਇਆ ਇਹ ਦਰਖਾਸਤ ਆਈ ਹੈ ਤੇ ਕੀ ਪੁਲਿਸ ਦੀ ਕਾਰਵਾਈ ਉਹਦੇ ਵਿੱਚ ਇੱਕ ਕਾਰਤਕ ਨਾਮ ਦਾ ਲੜਕਾ ਉਹਨੇ ਨਾ ਕੰਪਲੇਨਟ ਦਿੱਤੀ ਹੈ ਉਹਨਾਂ ਦਾ ਨਾ ਕੋਈ ਢੜੀ ਲਾਉਣ ਨੂੰ ਟਕਰਾਅ ਬਾਜੀ ਹੋਈ ਸੀ ਹਾਂਜੀ ਤੇ ਉਹ ਫਿਰ ਉਹਦੀ ਕੰਪਲੇਨ ਦਿੱਤੀ ਸੀ ਤੇ ਕਰੇ ਹੀ ਉਹਦਾ ਮੈਡੀਕਲ ਕੱਟ ਕੇ ਉਹ ਡਾਕਟਰ ਕੱਟ ਕੇ ਤੇ ਸਿਵਲ ਹਸਪਤਲ ਭੇਜਿਆ ਮੈਡੀਕਲ ਕਰਾਉਣ ਵਾਸਤੇ ਜੋ ਵੀ ਐਮਐਲਏ ਆਉਂਦੀ ਆ ਉਹਦੇੰ ਤੱਕ ਜੜੇ ਆ ਅਗਲੀ ਕਾਰਵਾਈ ਜੜੇ ਕੀਤੀ ਜੇ ਸਰ ਦੂਜੀ ਪਾਰਟੀ ਵੱਲੋਂ ਵੀ ਕੋਈ ਦਰਖਾਸਤ ਆਈ ਨਹੀਂ ਦੂਜੀ ਪਾਰਟੀ ਵੱਲੋਂ ਅਜੇ ਤੱਕ ਸਾਡੇ ਕੋਲ ਤੇ ਆਈ ਨਹੀਂ ਸੀ ਇੱਕ ਪਾਰਟੀ ਵੱਲੋਂ ਆਈ ਸੀ ਕਾਰਤਕ ਵੱਲੋਂ ਉਹਨਾਂ ਨੂੰ ਐ ਮੈਡੀਕਲ ਉਹ ਕੱਟ ਕੇ ਡਾਕਟਰ ਕੱਟ ਕੇ ਤੇ ਸਿਵਲ ਹਸਪਤਲ ਭੇਜਤਾ ਸੀ ਅਜੇ ਐਮਐਲਏ ਜਿਹੜੀ ਆ ਉਹ ਮਸੂਲ ਨਹੀਂ ਹਾਂ